ਜਿੱਥੇ Punjab ਦੇ ਵਿੱਚ ਪੈ ਰਹੀ ਕੜਕਦੀ ਗਰਮੀ ਕਾਰਨ ਹਰ ਆਮ ਨਾਗਰਿਕ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਮੌਸਮ ਦੀ ਤਪਸ਼ ਕਾਰਨ ਤਾਪਮਾਨ ਪੰਤਾਲੀ ਡਿਗਰੀ ਤੋਂ ਪਾਰ ਹੋ ਚੁੱਕਿਆ। ਇਸ ਦੇ ਨਾਲ ਹੀ ਕਿਸਾਨਾਂ ਦੇ ਵੱਲੋਂ ਆਪਣੇ ਕਣਕ ਦੀ ਫਸਲ ਦੇ ਨਾੜ ਨੂੰ ਅੱਗ ਲਾ ਕੇ ਹੋਰ ਵੀ ਗਰਮੀ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਸਿਰਫ ਇੰਨਾ ਹੀ ਨਹੀਂ, ਸਮਾਜ ਸੇਵੀਆਂ ਦੇ ਵੱਲੋਂ ਲਗਾਏ ਗਏ ਦਰਖਤ ਵੀ ਕਿਸਾਨਾਂ ਦੇ ਵੱਲੋਂ ਲਗਾਈ ਗਈ ਅੱਗ ਦੇ ਭੇਟ ਚੜ੍ਹ ਜਾਂਦੇ ਹਨ ਅਤੇ ਦਰਖਤਾਂ ਦੇ ਉੱਪਰ ਪੰਛੀਆਂ ਦੇ ਵੱਲੋਂ ਬਣਾਏ ਗਏ ਰੈਣ ਬਸੇਰੇ ਵੀ ਖਤਮ ਹੋ ਜਾਂਦੇ ਨੇ ਤੇ ਵੱਡੀ ਗਿਣਤੀ ਵਿੱਚ ਦਰਖਤਾਂ ਤੇ ਬੈਠੇ ਪੰਛੀ ਵੀ ਅੱਗ ਦੀ ਸੇਕ ਕਾਰਨ ਮਰ ਜਾਂਦੇ ਨੇ। ਦੱਸ ਦਈਏ ਕਿ ਪਿਛਲੇ ਕੁਝ ਸਾਲਾਂ ਦਰਮਿਆਨ ਚਿੜੀਆਂ, ਕਾਂ, ਮੋਰ, ਕਿਲਜਾਂ ਆਦਿ ਪੰਛੀ ਅਲੋਪ ਹੋ ਗਏ ਸਨ। ਇੱਕ ਸਮਾਂ ਹੁੰਦਾ ਸੀ ਜਦੋਂ ਸਵੇਰ ਹੁੰਦਿਆਂ ਹੀ ਘਰਾਂ ਦੇ ਵਿੱਚ ਚਿੜੀਆਂ ਚੀਕ-ਚੀਕ ਕੇ ਉਠਾ ਦਿੰਦੀਆਂ ਸਨ, ਪਰ ਹੁਣ ਚਿੜੀਆਂ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਪੰਛੀ ਦੇ ਰਹਿਣ ਅਤੇ ਪੀਣ ਦੇ ਲਈ ਪਾਣੀ ਲਈ ਹਰ ਸਮਾਜ ਸੇਵੀਆਂ ਦੇ ਵੱਲੋਂ ਵੱਡੇ ਪੱਧਰ ਤੇ ਯਤਨ ਵੀ ਕੀਤੇ ਜਾ ਰਹੇ ਨੇ ਅਤੇ ਇਸ ਵਾਰ ਵੀ ਉੱਘੇ ਸਮਾਜ ਸੇਵੀਆਂ ਅਤੇ ਵਾਤਾਵਰਣ ਪ੍ਰੇਮੀ ਬਾਬਾ ਕੁਲਵਿੰਦਰ ਸਾਬਰੀ ਸਿੰਘਾਵਾਲਾ ਦੇ ਵੱਲੋਂ ਵੀ ਇੱਕ ਹਜ਼ਾਰ ਦੇ ਕਰੀਬ ਕਟੋਰਾ ਲਗਾ ਕੇ ਪੰਛੀਆਂ ਦੇ ਲਈ ਪੀਣ ਵਾਲਾ ਪਾਣੀ ਅਤੇ ਦਾਣੇ ਆਦਿ ਦਾ ਪ੍ਰਬੰਧ ਕੀਤਾ ਗਿਆ।
ਇਹ ਉਪਰਾਲਾ ਅਸੀਂ ਕਾਫੀ ਸਾਲਾਂ ਤੋਂ ਕਰਦੇ ਆ ਰਹੇ ਹਾਂ। ਜਿਵੇਂ ਹਜ਼ਾਰ ਕੁੱਜਾ ਆਲ੍ਹਣੇ ਟਕੋਰੇ ਜੋ ਵੀ ਆਪਾਂ ਪਾਣੀ ਠੰਡੇ ਰਹਿੰਦੇ ਆ ਤੇ ਉਹਨਾਂ ਵਾਸਤੇ ਪ੍ਰਬੰਧ ਕਰਦੇ ਹਾਂ। ਸੰਗਤਾਂ ਨੂੰ ਵੀ ਬੇਨਤੀ ਕਰਦੇ, ਕਲੱਬਾਂ ਨੂੰ ਵੀ ਬੇਨਤੀ ਕਰਦੇ ਹਾਂ, ਆਪਣਾ ਸਾਰਾ ਜਿਹੜਾ ਮਾਹੌਲ ਸੰਭਾਲ ਕੇ ਆਪਾਂ ਜੋ ਪੰਛੀਆਂ ਲਈ ਆਪਾਂ ਇੱਕ ਮਿਸਾਲ ਪੈਦਾ ਕਰ ਸਕੀਏ। ਤੇ ਜਿਹੜਾ ਵੀ ਇਹ ਹਰ ਇੱਕ ਸਾਲ ਜਿਵੇਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਪੰਛੀਆਂ ਨੂੰ ਪਾਣੀ ਦਾ ਵੀ ਬਹੁਤ ਔਖਾ, ਦਾਣੇ ਦਾ ਵੀ ਬਹੁਤ ਔਖਾ ਵਾ। ਆਪਾਂ ਸਾਰੇ ਰਲ ਕੇ ਪੌਦੇ ਵੀ ਲਾਗੇ, ਜਿਵੇਂ ਹਰ ਇੱਕ ਸਾਲ ਅਸੀਂ ਪੌਦੇ ਵੀ ਲਾਉਂਦੇ ਹਾਂ ਤੇ ਨਾਲ ਅਸੀਂ ਇਹ ਕੁੱਜੇ ਟਕੋਰੇ ਵੀ ਟੰਗਦੇ ਹਾਂ ਅਸੀਂ। ਇਹ ਲੋਪ ਇੱਕ ਤਾਂ ਅੱਗ ਦਾ ਮੇਨ ਕਾਰਨ ਅੱਗ ਦਾ ਵਾ, ਕਿਉਂ ਜਿੰਨੇ ਆਪਾਂ ਪਿਛਲੇ ਸਾਲਾਂ 'ਚ ਦਰਖਤ ਲਾਏ ਸੀ, ਸਾਰੇ ਦਰਖਤਾਂ 'ਤੇ ਬਹੁਤ ਜ਼ਿਆਦਾ ਆਲ੍ਹਣੇ ਬਣ ਗਏ ਸੀਗੇ। ਤਾਂ ਐਨਕੀ ਜਦੋਂ ਇਹ ਅੱਗ ਲੱਗੀ, ਅੱਗ ਲੱਗਣ ਨਾਲ ਸਾਰੇ ਜਾਨਵਰ ਉਹਨਾਂ ਦੇ ਆਲ੍ਹਣੇ ਸਾਰੇ ਮੱਚ ਗਏ। ਇਹਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਹੋਇਆ। ਦੂਜਾ ਨੁਕਸਾਨ ਜਦੋਂ ਪੰਛੀਆਂ, ਜਦੋਂ ਆਪਾਂ ਡੋਰਾਂ ਪਤੰਗ ਚੜਾਉਣੇ ਆ, ਉਹਨਾਂ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇੱਕ ਪ੍ਰਦੂਸ਼ਣ ਕਰਕੇ ਵੀ ਇਹ ਬਹੁਤ ਜ਼ਿਆਦਾ ਚਿੜੀਆਂ ਦਾ ਜਿਹੜਾ ਆਲ੍ਹਣਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਅਪੀਲ ਮੇਰਾ ਅਪੀਲ ਵੀ ਮੇਰਾ ਇਤਰਾਜ਼ ਵੀ ਹੈ ਸਾਰੇ ਵੀਰਾਂ 'ਤੇ ਕਿ ਅਸੀਂ ਕਈ ਸਾਲਾਂ ਤੋਂ ਲੈ ਕੇ ਅਸੀਂ ਇੰਨੇ ਦਰਖਤ ਪੌਦੇ ਲਾਏ ਆ, ਪਾਣੀ ਵੀ ਪਾਇਆ, ਬੰਦੇ ਵੀ ਰੱਖੇ ਸੰਭਾਲੇ ਪਾਣੀ ਪਾਉਣ ਵਾਸਤੇ, ਤੇ ਜਦੋਂ ਉਹ ਵੱਡੇ ਹੋਣ 'ਤੇ ਆਏ, ਗੁੱਜਰਾਂ ਨੇ ਜਦੋਂ ਪਸ਼ੂ ਲੈ ਕੇ ਲੰਘਦੇ ਉਦੋਂ ਸਾਰੇ ਸਣੇ ਪੌਦੇ ਹੀ ਖਾ ਲੈਂਦੇ ਆ। ਜਿਹੜੇ ਬਚ ਜਾਂਦੇ ਆ ਉਹ ਮੇਰੇ ਵੀਰ ਜਦੋਂ ਅੱਗ ਲੱਗਦੀ ਉਦੋਂ ਮੱਚ ਜਾਂਦੇ ਆ। ਮੈਂ ਕਿਸਾਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਵਾਂ ਵੀ ਦਸ ਦਸ ਫੁੱਟ ਪੰਦਰਾਂ ਫੁੱਟ ਫੁੱਟ ਜਗ੍ਹਾ ਛੱਡ ਕੇ ਤੇ ਟਰੈਕਟਰ ਦੇ ਹਲ ਮਾਰ ਕੇ ਤੇ ਉਹ ਥਾਂ ਬਚਾਇਆ ਜਾ ਸਕੇ, ਬਾਕੀ ਜਿਹੜੀ ਅੱਗ ਲੱਗਦੀ ਉਹ ਲਾਈ ਜਾ ਸਕਦੀ ਆ। ਹਾਂਜੀ, ਇਹ ਬਹੁਤ ਜ਼ਿਆਦਾ ਦੁੱਖ ਦੀ ਗੱਲ ਆ।
ਐਕਸੀਡੈਂਟ ਵੀ ਬਹੁਤ ਭੈੜੇ ਭੈੜੇ ਹੋਏ ਬਹੁਤ, ਜਿਵੇਂ ਹੁਣ ਪਿਛਲੇ ਦਿਨਾਂ 'ਚ ਭਿੰਡਰੀ ਦੋਨੇ ਜਾਣੇ ਮੀਆਂ ਬੀਬੀ ਸਾਲ ਦੀ ਜਿਹੜੀ ਵਰ੍ਹੇਗੰਢ ਮਨਾ ਕੇ ਆ ਰਹੇ ਸੀਗੇ ਤੇ ਧੂੰਆਂ ਪੈਣ ਕਾਰਨ ਤੇ ਉਦੋਂ ਟਰੱਕ ਥੱਲੇ ਆ ਕੇ ਤੇ ਬਹੁਤ ਵੱਡਾ, ਨਾਲੇ ਬੱਚਾ ਵੀ ਉਹਦੇ ਪੇਟ 'ਚ ਸੀਗਾ, ਉਹ ਵੀ ਪੂਰੇ ਹੋ ਗਏ। ਇੱਦਾਂ ਦੀਆਂ ਬਹੁਤ ਘਟਨਾ ਵਾਪਰਦੀਆਂ। ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ, ਆਪਣੇ ਕਿਸਾਨਾਂ ਵੀਰਾਂ ਨੂੰ ਵੀ, ਕਿ ਕਿਸਾਨਾਂ ਵੀਰਾਂ ਕੋਲ ਹੋਰ ਤਾਂ ਕੋਈ ਹੱਲ ਹੀ ਹੈ ਨਹੀਂਗਾ ਕਿ ਜੋ ਸਰਕਾਰ ਕੋਈ ਕਰਜ਼ਾ ਜਾਂ ਕੋਈ ਨਾ ਕੋਈ ਇੰਤਜ਼ਾਮ ਨਹੀਂ ਕਰ ਰਹੀਗੀ, ਤੇ ਆਪਣਾ ਫਰਜ਼ ਬਣਦਾ ਜਿੰਨਾ ਬਚਾ ਸਕੀਏ ਆਪਾਂ ਦਰਖਤਾਂ ਨੂੰ, ਪੰਛੀਆਂ ਨੂੰ, ਜਾਨਵਰਾਂ ਨੂੰ ਬਚਾਈਏ ਆਪਾਂ।
ਬਾਬਾ ਜੀ, ਕੀ ਕਹਿਣਾ ਚਾਹੋਗੇ ਲਾਸਟ?
ਜਿਹੜੇ ਆਮ ਆਪਾਂ ਇਨਸਾਨ ਆ ਸਾਰੇ, ਕੋਈ ਪੱਖੇ ਦਾ ਪ੍ਰਬੰਧ ਕਰ ਲੈਂਦੇ, ਕੋਈ ਏਸੀਆਂ ਦਾ ਜਾਂ ਕੋਈ ਤਕੜਾ ਏਸੀਆਂ ਦਾ ਕਰ ਲੈਂਦਾ ਪ੍ਰਬੰਧ। ਜਿਹੜੇ ਪੰਛੀ ਇਹਨਾਂ ਨੂੰ ਹਵਾਰੇ ਦੀ ਲੋੜ ਆ, ਇਹਨਾਂ ਨਾਲ ਵੀ ਆਪਣਾ ਫਰਜ਼ ਬਣਦਾ ਇਹਨਾਂ ਦੇ ਪ੍ਰਬੰਧ ਕਰ ਸਕੀਏ। ਤੇ ਆਪਾਂ ਬਹੁਤ ਪਿੱਛੇ ਆ, ਜਿਵੇਂ ਘਰ ਦੇ ਪੰਜ ਜਾਣੇ ਤੇ ਪੰਜ ਜ਼ਰੂਰ ਦਰਖਤ ਲਾਓ ਤੇ ਪੰਜ ਹੀ ਦਰਖਤਾਂ ਤੇ ਕੋਈ ਕੌਲੇ ਜਾਂ ਟਕੋਰੇ ਬਣਾ ਕੇ ਟੰਗੋ, ਜਿਹਦੇ ਨਾਲ ਕਿ ਪਾਣੀ ਪੀ ਕੇ ਆਪਣਾ ਜੀਵਨ ਸਫਲਾ ਕਰ ਸਕਣ ਤੇ ਆਪਣੀ ਆਉਣ ਵਾਲੀ ਪੀੜ੍ਹੀ ਇਹਨੂੰ ਸੰਭਾਲ ਸਕੇਗੀ। ਕਿ ਆਪਾਂ ਬਹੁਤ ਦੂਰ ਜਾ ਰਹੇ ਹਾਂ, ਜਦੋਂ ਪਸ਼ੂ ਪੰਛੀ ਆਪਣੇ ਕੋਲੋਂ ਉੱਠ ਗਏ ਤਾਂ ਆਉਣ ਵਾਸਤੇ ਜਿਹੜਾ ਸਮਾਂ ਵਾ, ਆਪਣੇ ਜਿਹੜੇ ਇਨਸਾਨਾਂ ਨੂੰ ਵੀ ਇਹ ਚੀਜ਼ ਦਾ ਦੁੱਖ ਝੱਲਣਾ ਪਊ, ਇਨਸਾਨ ਵੀ ਖਤਮ ਹੋਣ ਹੋਣ ਜਾ ਵੜਨਗੇ, ਜਿਹੜੇ ਸਾਨੂੰ ਅੱਜ ਪਸ਼ੂ ਖਤਮ ਹੋ ਰਹੇ ਆ।
ਪਹਿਲਾਂ ਤਾਂ ਜੀ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਬਾਬਾ ਜੀ ਸਾਬਰੀ, ਕੁਲਵਿੰਦਰ ਸਾਬਰੀ ਜੀ, ਜੋ ਕਿ ਸਮਾਜ ਸੇਵਾ ਦਾ ਬਹੁਤ ਕੰਮ ਕਰ ਰਹੇ ਆ। ਹਰੇਕ ਸਾਲ ਹੀ ਪੰਛੀਆਂ ਵਾਸਤੇ ਕਟੋਰੇ, ਕੌਲੀਆਂ ਜੋ ਵੀ ਮਤਲਬ ਦਰੱਖਤਾਂ 'ਤੇ ਹਰੇਕ ਸਾਲ ਹੀ ਟੰਗਦੇ ਆ। ਇਸ ਵਾਰ ਵੀ ਬਾਬਾ ਜੀ ਵੱਲੋਂ ਹਜ਼ਾਰ ਕਟੋਰੇ ਦੀ ਸੇਵਾ ਕੀਤੀ ਗਈ ਆ ਅਤੇ ਹਰ ਇੱਕ ਸਾਲ ਬਾਬਾ ਜੀ ਦਰੱਖਤ ਵੀ ਲਗਾਉਂਦੇ ਆ ਅਤੇ ਇਹਦੇ ਵਿੱਚ ਬਾਬਾ ਜੀ ਦਾ ਬਹੁਤ ਵੱਡਾ ਯੋਗਦਾਨ ਆ।
ਦਰਖਤ ਘਟ ਰਹੇ ਆ, ਕਾਰਨ ਕੀ ਹੈ ਦਰਖਤ ਘਟਣ?
ਕਾਰਨ ਜੀ ਦਰੱਖਤ ਘਟਣ ਦਾ ਇਹ ਆ, ਮਤਲਬ ਜੋ ਕਿ ਆਪਣੀ ਖੇਤਾਂ ਵਿੱਚ ਅੱਗ ਲਗਾਈ ਜਾ ਰਹੀ ਆ ਅਤੇ ਉਹਦੇ ਕਾਰਨ ਕਾਫੀ ਦਰੱਖਤ ਸੜ ਜਾਂਦੇ ਆ ਜੀ।
ਤੇ ਪੰਛੀ ਵੀ ਕਾਫੀ ਮਰੇ ਦੇਖੇ ਗਏ ਆ।
ਅਤੇ ਹਾਂਜੀ, ਪੰਛੀ ਕਾਫੀ ਮਰੇ ਇਸੇ ਕਰਕੇ ਮਰੇ ਹੋਏ ਆ ਜੀ, ਵੀ ਮਤਲਬ ਜੋ ਦਰੱਖਤਾਂ 'ਤੇ ਆਲ੍ਹਣੇ ਹੁੰਦੇ ਆ ਜੀ ਲੱਗੇ, ਉਹ ਅੱਗ ਦੇ ਮਤਲਬ ਝੁਲਸਾਵੇ ਵਿੱਚ ਆ ਜਾਂਦੇ ਆ ਅਤੇ ਇਸੇ ਕਰਕੇ ਪੰਛੀ ਵੀ ਮਰਦੇ, ਨਾਲ ਦੀ ਨਾਲ ਆਲ੍ਹਣੇ ਵੀ ਖਤਮ ਹੋ ਜਾਂਦੇ ਉਹਨਾਂ ਦੀ ਅੱਗ ਦੇ ਨਾਲ।
ਕੀ ਅਪੀਲ ਕਰੋਗੇ ਨੌਜਵਾਨ?
ਅਪੀਲ ਇਹੀ ਕਰਨੀ ਆ ਜੀ ਵੀ ਮਤਲਬ ਜਦੋਂ ਖੇਤਾਂ ਵਿੱਚ ਆਪਾਂ ਅੱਗ ਲਾਉਂਦੇ ਹਾਂ, ਉਹ ਥੋੜ੍ਹਾ ਜਿਹਾ ਨਾਲ ਨਾਲ ਥਾਂ ਵਾਹਿਆ ਜਾਵੇ ਅਤੇ ਉਸ ਤੋਂ ਬਾਅਦ ਮਤਲਬ ਬਾਕੀ ਜਿੰਨਾ ਥਾਂ ਬਚਦਾ ਉਹਨੂੰ ਅੱਗ ਲਗਾਈ ਜਾਵੇ ਅਤੇ ਇਹਦੇ ਨਾਲ ਆਪਾਂ ਜਾਨਵਰਾਂ ਦੇ ਆਲ੍ਹਣੇ ਅਤੇ ਜਾਨਵਰ ਵੀ ਬਚਾ ਸਕਦੇ ਹਾਂ ਜਿਹੜੇ ਪੰਛੀ ਮਰ ਰਹੇ ਆ ਜੀ।
Bureau report, S M Z News.